ਦੇਸ਼ ਵਿੱਚ 1 ਤਰੀਕ ਤੋਂ ਬਾਅਦ ਨਵੇਂ ਕਾਨੂੰਨ ਬਣਨ ਜਾ ਰਿਹਾ ਹੈ, ਜਿਸ ਵਿੱਚ 18 ਸਾਲ ਤੋਂ ਥੱਲੜੀ ਉਮਰ ਦੇ ਨੌਜਵਾਨ ਬੱਚੇ ਅਤੇ ਬੱਚੀਆਂ ਜੇਕਰ ਕੋਈ ਵੀ ਵਹੀਕਲ ਚਲਾਉਂਦੇ ਹੋਏ ਨਜ਼ਰ ਆਉਂਦੇ ਨੇ ਤਾਂ ਉਹਨਾਂ ਨੂੰ 25,000 ਦੇ ਦਾ ਕਰੀਬ ਜੁਰਮਾਨਾ ਤੇ ਉਸਦੇ ਮਾਪੇ ਨੂੰ 3 ਸਾਲ ਦੀ ਸਜ਼ਾ ਜਿਹੜੀ ਹੈ ਉਹ ਹੋ ਸਕਦੀ ਹੈ, ਜਿਸ ਨੂੰ ਲੈ ਕੇ ਲਗਾਤਾਰ ਹੀ ਪੰਜਾਬ ਪੁਲਿਸ ਜਿਹੜੀ ਹੈ ਉਹ ਸਰਗਰਮ ਨਜ਼ਰ ਆ ਰਹੀ ਹੈ। ਜਗ੍ਹਾ ਜਗ੍ਹਾ ਤੇ ਜੋ 18 ਸਾਲਾਂ ਤੋਂ ਹੇਠਲੇ ਬੱਚੇ ਨੇ ਜਾਂ ਬੱਚੀਆਂ ਨੇ, ਉਹਨਾਂ ਨੂੰ ਸਮਝਾਇਆ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਕਈ ਜਗ੍ਹਾ ਦੇ ਉੱਤੇ ਇਸ ਤਰ੍ਹਾਂ ਦੇ ਵੀ ਬੱਚੇ ਨਜ਼ਰ ਆਉਂਦੇ ਨੇ ਜੋ ਕਿ ਪੁਲਿਸ ਨਾਲ ਵੇਰਦੇ ਹੋਏ ਨਜ਼ਰ ਆਉਂਦੇ ਨੇ। ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਪੁਲਿਸ ਵੱਲੋਂ ਲਗਾਤਾਰ ਹੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਤੇ ਚੈਕਿੰਗ ਦੇ ਦੌਰਾਨ ਉਹਨਾਂ ਵੱਲੋਂ ਜਿਹੜੇ ਬੱਚੇ 18 ਸਾਲ ਦੀ ਉਮਰ ਤੋਂ ਘੱਟ ਨੇ, ਉਹਨਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਕੇ, ਉਹਨਾਂ ਦੇ ਮਾਪੇ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਹੈ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਪੁਲਿਸ ਵੱਲੋਂ ਲਗਾਤਾਰ ਹੀ ਜਗ੍ਹਾ ਜਗ੍ਹਾ ਦੇ ਉੱਤੇ ਪਹੁੰਚ ਕੇ ਜਿਹੜਾ ਹੈ ਉਹ ਲੋਕਾਂ ਨੂੰ ਸਮਝਾਇਆ ਤਾਂ ਜਾ ਰਿਹਾ ਹੈ, ਕਿਉਂਕਿ ਇਸ ਵਿੱਚ ਫਾਇਦਾ ਦੋਨਾਂ ਜਣਾਂ ਦਾ ਹੈ, ਕਿਉਂਕਿ ਜੋ ਛੋਟਾ ਬੱਚਾ ਕਿਸੇ ਦੀ ਐਕਸੀਡੈਂਟ ਹੁੰਦਾ ਹੈ ਤਾਂ ਉਸ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਉਮਰ ਛੋਟੀ ਹੋਣ ਕਾਰਨ, ਜੁਵੀਨਲ ਹੋਣ ਕਾਰਨ ਬਹੁਤ ਸਾਰੀਆਂ ਮੁਸ਼ਕਲਾਤਾਂ ਜਿਹੜੀਆਂ ਨੇ ਉਹ ਨਜ਼ਰ ਆਉਂਦੀਆਂ ਨੇ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਏਅਰਪੋਰਟ ਦੇ ਉੱਤੇ ਲਗਾਤਾਰ ਹੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇੱਥੋਂ ਲੰਘਦੇ ਨੇ ਤੇ ਵਿਦੇਸ਼ ਜਾਣ ਲਈ ਏਅਰਪੋਰਟ ਤੇ ਵੀ ਨਜ਼ਰ ਆਉਂਦੇ ਨੇ, ਲੇਕਿਨ ਕਿਤੇ ਨਾ ਕਿਤੇ ਅੱਜ ਇੱਕ ਵਾਰ ਫਿਰ ਤੋਂ ਪੁਲਿਸ ਜਿਹੜੀ ਹੈ ਉਹ ਸਰਗਰਮ ਨਜ਼ਰ ਆ ਰਹੀ ਹੈ। ਕਈ ਲੋਕ ਬਹਿਸਦੇ ਹੋਏ ਵੀ ਨਜ਼ਰ ਆਉਂਦੇ ਨੇ, ਲੇਕਿਨ ਕਿਤੇ ਨਾ ਕਿਤੇ ਜੋ ਪੁਲਿਸ ਵੱਲੋਂ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਤਾਂ ਜੋ ਕਿ ਹਰ ਇੱਕ ਵਿਅਕਤੀ ਦਾ, ਬੱਚਿਆਂ ਦਾ ਜਿਹੜਾ ਧਿਆਨ ਰੱਖਿਆ ਜਾ ਸਕੇ। ਹਾਲਾਂਕਿ ਇਹਨਾਂ ਦਾ ਹੌਸਲਾ ਵਧਾਉਣ ਵਾਸਤੇ ਜ਼ਰੂਰ ਜੱਜ ਵੀ ਇੱਥੇ ਪਹੁੰਚੇ ਹੋਏ ਸਨ ਅਤੇ ਸੀਨੀਅਰ ਅਧਿਕਾਰੀ ਜਿਹੜੇ ਸਨ ਉਹ ਵੀ ਇੱਥੇ ਪਹੁੰਚੇ ਹੋਏ ਸਨ ਤੇ ਨਾਲ ਹੀ ਪੁਲਿਸ ਅਧਿਕਾਰੀਆਂ ਵੱਲੋਂ ਇੱਥੇ ਪਹੁੰਚੇ ਹੋਏ ਲੋਕਾਂ ਨੂੰ ਜਿਹੜਾ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਨੇ ਉਹ ਭਵਿੱਖ ਵਿੱਚ ਕੀਤੇ ਜਾਣੇ ਚਾਹੀਦੇ। ਲੇਕਿਨ ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਸਮਝਦੇ ਹੋਏ ਨਜ਼ਰ ਨਹੀਂ ਆਉਂਦੇ ਤੇ ਪੁਲਿਸ ਨਾਲ ਬਹਿਸ ਬਸਾਈ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਜ਼ਰੂਰ ਸਾਹਮਣੇ ਆਉਂਦੀਆਂ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਵੱਲੋਂ ਜਿਹੜਾ ਹੈ ਉਹ ਹਾਈਟੈਕ ਇੱਕ ਨਾਕਾ ਲਗਾਇਆ ਗਿਆ, ਜਿਸ ਵਿੱਚ ਬੱਚਿਆਂ ਨੂੰ, ਜੋ ਕਿ 1 ਤਰੀਕ ਤੋਂ ਬਾਅਦ ਨਵਾਂ ਕਾਨੂੰਨ ਆਉਣ ਜਾ ਰਿਹਾ ਹੈ, ਉਸ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਪ੍ਰੇਰਿਤ ਕਰਨ ਤੋਂ ਬਾਅਦ ਜੇਕਰ ਬੱਚਾ ਦੇ ਮਾਪੇ ਨਾਲ ਗੱਲਬਾਤ ਕਰਕੇ ਇੱਕ ਵਾਰਨਿੰਗ ਦੇ ਕੇ ਜ਼ਰੂਰ ਛੱਡਿਆ ਜਾ ਰਿਹਾ ਹੈ। ਹੁਣ ਵੇਖਣਾ ਹੋਵੇਗਾ ਕਿ ਪੁਲਿਸ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ ਹੋਰ ਕਾਰਵਾਈ ਕਰਦੇ ਤੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਹਾਂਜੀ ਭਾਜੀ, ਅੱਜ ਜਿਹੜਾ ਸਪੈਸ਼ਲ ਨਾਕਾ ਇੱਥੇ ਲਗਾਇਆ ਗਿਆ, ਜੱਜ ਸਾਹਿਬ ਇੱਥੇ ਆਏ, ਕੀ ਕਹਿਣਾ?
ਜੀ, ਅੱਜ ਸਪੈਸ਼ਲ ਨਾਕਾ ਲਾਇਆ ਗਿਆ। ਜਿਹੜੇ ਨਵੇਂ ਕਾਨੂੰਨ 1 ਤਰੀਕ ਨੂੰ ਆ ਰਹੇ ਨੇ ਜਿਹੜੇ ਬੱਚਿਆਂ ਦੇ ਸਬੰਧ ਵਿੱਚ, ਉਹਦੇ ਸਬੰਧ ਚ ਲਗਾਇਆ ਗਿਆ ਜੀ। ਨਾਲ ਸਾਡੇ ਜੱਜ ਸਾਹਿਬ, ਸੀਜੀਐਮ ਸਾਹਿਬ ਸੀਗੇ, ਨਾਲ ਸਾਡੇ ਡੀਐਸਪੀ, ਏਸੀਪੀ ਜਸਵੀਰ ਸਿੰਘ ਜੀ ਸਾਡੇ।
ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਭੇਜਦੇ ਨੇ?
ਅਸੀਂ ਤਾਂ ਜੀ ਲੋਕ ਤੇ ਬੱਚਿਆਂ ਨੂੰ ਤੇ ਲੋਕਾਂ ਦੇ ਅੱਗੇ ਆਪਣੇ ਅਪੀਲ ਕਰਨੀ ਚਾਹਾਂਗੇ ਕਿ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਕੋਈ ਵੀ ਆਪਣਾ ਵਹੀਕਲ ਨਾ ਦੇਣ, ਜਾਂ ਟੂ ਵੀਲਰ ਜਾਂ ਫੋਰ ਵੀਲਰ, ਕਿਉਂਕਿ ਨਵੇਂ ਕਾਨੂੰਨ ਜਿਹੜੇ ਬਹੁਤ ਸਖਤ ਆ ਰਹੇ ਆ। ਇਹਦੇ ਵਿੱਚ ਜੇ ਕੋਈ ਆਪਣਾ ਬੱਚਾ 18 ਸਾਲ ਤੋਂ ਘੱਟ ਫੜਿਆ ਜਾਂਦਾ ਹੈ, ਉਹ 3 ਸਾਲ ਦੀ ਸਜ਼ਾ ਉਹਦੇ ਮਾਪਿਆਂ ਨੂੰ ਤੇ 25,000 ਜੁਰਮਾਨਾ ਹੋਏਗਾ ਜੀ।
ਇਹ ਲੱਗਦਾ ਸਕੂਲ 'ਚ ਸੈਮੀਨਾਰ ਲਗਾਉਣ ਦੀ ਜ਼ਰੂਰਤ ਹੈ ਜੀ ਇਸ ਮਾਮਲੇ, ਕਿਉਂਕਿ ਜ਼ਿਆਦਾਤਰ ਬੱਚੇ ਸਕੂਲ 'ਚ ਹੀ ਲੈ ਕੇ ਜਾਂਦੇ ਨੇ।
ਤੇ ਦੇਖੋ ਸਰ, ਇਹ ਜਿਹੜੇ ਸੈਮੀਨਾਰ ਹੈ, ਸਾਡਾ ਇੱਕ ਵੱਖਰਾ ਐਜੂਕੇਸ਼ਨ ਸਟਾਫ ਹੁੰਦਾ, ਉਹ ਆਪਣੇ ਸੈਮੀਨਾਰ ਲਗਾ ਰਿਹਾ ਹੈ ਬੱਚਿਆਂ ਦੇ, ਉਹਦਾ ਟੀਚਰਾਂ ਦੇ, ਉਹਨਾਂ ਪੇਰੈਂਟਸ ਦੇ। ਅਸੀਂ ਆਪਣਾ ਹਰ ਇੱਕ ਨੂੰ ਮੈਸੇਜ ਦੇ ਰਹੇ ਹਾਂ ਤੇ ਅਖਬਾਰਾਂ 'ਚ ਕਢਾ ਰਹੇ ਹਾਂ।
ਕਿੰਨੇ ਕੁ ਬੱਚੇ ਜਿਹੜੇ ਨੇ ਅੱਜ ਡਿਟੇਨ ਕੀਤੇ, ਕਿੰਨੇ ਕੁ ਬੱਚਿਆਂ ਨੂੰ ਪੁੱਛਗਿੱਛ ਕੀਤੀ ਗਈ ਹੈ ਜੀ?
ਅੱਜ ਹੀ ਤਿੰਨ ਚਾਰ ਬੱਚੇ ਸੀਗੇ, ਉਹਨਾਂ ਨੂੰ ਵਾਰਨਿੰਗ ਦੇ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲ ਕਰਕੇ ਉਹਨਾਂ ਨੂੰ ਆਪਣਾ ਸਟੇ ਛੱਡਿਆ ਗਿਆ ਹੈ। ਪਰ ਜੋ 1 ਤਰੀਕ ਤੋਂ ਬਾਅਦ ਜੇ ਕੋਈ ਇਦਾਂ ਦਾ ਸਾਡੇ ਮਾਮਲਾ ਸਾਹਮਣੇ ਆਉਂਦਾ ਆ, ਉਹਦਾ ਚਲਾਨ ਕਰਾਂਗੇ ਤੇ ਉਹਨਾਂ ਦੇ ਮਾਪਿਆਂ ਤੇ ਕਾਰਵਾਈ ਕਰਾਂਗੇ।
ਤੇ ਅੱਜ ਸਰ ਇੱਥੇ ਜਿਹੜੇ ਸਪੈਸ਼ਲ ਤੌਰ ਤੇ ਨਾਕਾਬੰਦੀ ਕੀਤੀ ਗਈ ਹੈ, ਇਹਦੇ ਵਿੱਚ ਜਿਹੜੇ ਕਿੰਨੇ ਕੁ ਚਲਾਨ ਕੀਤੇ ਗਏ ਨੇ?
ਇਹਦੇ ਤਕਰੀਬਨ ਅਸੀਂ 10 ਦੇ ਕਰੀਬ ਚਲਾਨ ਕੀਤੇ ਨੇ, ਜਿਹਦੇ ਵਿੱਚ ਬਿਨਾਂ ਸੀਟ ਬੈਲਟ, ਹੈਲਮਟ ਦੇ ਤੇ ਉਹ ਕੀਤੇ ਗਏ ਤੇ ਕਾਲੀਆਂ ਫਿਲਮਾਂ ਦੇ।
ਪਹਿਲੀ ਵਾਰ ਦੇਖਣ ਨੂੰ ਮਿਲ ਰਿਹਾ ਜੀ, ਜੱਜ ਸਾਹਿਬ ਖੁਦ ਪਹੁੰਚ ਰਹੇ ਨੇ, ਕੀ ਲੱਗਦਾ ਕਿ ਨਾ ਪੁਲਿਸ ਦਾ ਵੀ ਮਨੋਬਲ ਵੱਧਦਾ ਹੈ ਜੀ?
ਜੀ ਬਿਲਕੁਲ ਜੀ, ਬਹੁਤ ਵਾਧਾ ਜੀ। ਜਦੋਂ ਸਾਡੇ ਸੀਨੀਅਰ ਅਫਸਰ ਜੱਜ ਸਾਹਿਬਾਨ ਵਰਗੇ ਵੱਡੇ ਰੈਂਕ ਦੇ ਇਹ ਹੁੰਦੇ ਨੇ ਤੇ ਸਾਡਾ ਇਹ ਜਿਹੜਾ ਮਨੋਬਲ ਕਾਫੀ ਵਾਧਾ ਹੈ।
ਸੋ ਇਹ ਸਨ ਉਹ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਲਗਾਤਾਰ ਹੀ ਆਪਣਾ ਕੰਮ ਜਿਹੜਾ ਹੈ ਉਹ ਚਲਾਨ ਜਿਹੜੇ ਨੇ ਉਹ ਵੀ ਕੀਤੇ ਜਾ ਰਹੇ ਨੇ। ਤੇ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤੇ ਕਈ ਜਗ੍ਹਾ ਦੇ ਉੱਤੇ ਜਿਹੜੇ ਡਾਕੂਮੈਂਟ ਜਿਹੜੇ ਨੇ ਉਹ ਵੀ ਚੈੱਕ ਕੀਤੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ ਕਈ ਲੋਕ ਜਿਹੜੇ ਨੇ ਇੱਥੇ ਬਹਿਸ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ, ਕਿਉਂਕਿ ਪੁਲਿਸ ਦਾ ਕੰਮ ਹੈ ਡਾਕੂਮੈਂਟਸ ਜਿਹੜੇ ਨੇ ਉਹ ਮੰਗਣਾ ਤੇ ਉਹਨਾਂ ਵੱਲੋਂ ਜੇਕਰ ਕੋਈ ਬੰਦਾ ਡਾਕੂਮੈਂਟ ਨਹੀਂ ਦਿੰਦਾ ਤਾਂ ਉਸ ਖਿਲਾਫ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਸਕਦੀ ਹੈ। ਲੇਕਿਨ ਕਿਤੇ ਨਾ ਕਿਤੇ 1 ਤਰੀਕ ਤੋਂ ਜੋ ਨਵੇਂ ਡਾਕੂਮੈਂਟਸ ਜਿਹੜੇ ਜੇਕਰ ਨਹੀਂ ਆਉਂਦੇ ਜਾਂ 18 ਸਾਲ ਤੋਂ ਥੱਲੇ ਦੀ ਉਮਰ ਦੇ ਬੱਚੇ ਜਿਹੜੇ ਨੇ ਉਹ ਜਿਹੜੇ ਨੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਸਕਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜ਼ਰੂਰ ਬਹਿਸਦੇ ਹੋਏ ਨਜ਼ਰ ਆਉਂਦੇ ਨੇ, ਆ ਰਹੇ ਨੇ।
ਲਓ ਜੀ, ਲੱਗੀ ਦਿਖਾਓ ਸਾਨੂੰ, ਕਾਗਜ਼ ਦਿਓ ਸਾਨੂੰ। ਕਾਗਜ਼ ਵਿਖਾਓਗੇ ਤਾਂ ਨਾ।
ਆਹ ਤੇ ਤੁਹਾਨੂੰ ਫੋਨ ਆਰਸੀ।
ਤੇ ਮੈਂ ਕੋਲ ਕੀ ਰੱਖੂੰਗਾ? ਚਲਾਨ ਕਰੂੰਗਾ ਤੁਹਾਡਾ, ਕੋਲ ਕੀ ਰੱਖੂੰਗਾ?
ਅੱਗੇ ਓ ਹੈਲੋ, ਪੜਿਆ ਕਿੰਨਾ ਪੁੱਤ?
ਮੈਂ ਬੁਲਾ ਕੇ
ਤੇ ਬੇਟਾ ਪੇਪਰ ਆਰਸੀ ਦੁਕਾਨਾਂ ਰੱਖਿਆ ਕਿੱਥੇ ਆ ਉਹ?
ਮੈਂ ਫੋਨ 'ਚ ਰੱਖਿਆ ਨਾ ਜੀ।
ਆ ਤੇ ਫੋਨ 'ਚ ਗੱਡੀ ਪਾ ਕੇ ਚਲਾਓ, ਅਸੀਂ ਉੱਥੇ ਖੜੇ ਆ।
ਇਹ ਥੋੜਾ ਮੈਂ ਲੋਕਲ ਚਲਾਉਣਾ।
ਆ 10 ਵਜੇ ਕੋਲ ਤੋਂ ਖੜੇ ਜਵਾਬ ਦੋ।
ਨਹੀਂ, ਤੁਹਾਡਾ ਚਲਾਨ ਅਸੀਂ ਕਰਨਾ ਵਾ, ਅਸੀਂ ਕੋਲ ਕੀ ਰੱਖਾਂਗੇ ਦੱਸੋ? ਤੁਹਾਡਾ ਫੋਨ ਥੋੜਾ ਕੋਲ ਰੱਖਾਂਗੇ ਅਸੀਂ।
ਤੁਹਾਡੀ ਗੱਲ ਠੀਕ ਹੈ।
ਹਾਂ, ਫਿਰ ਦਿਓ ਜਾਂ ਔਨ the spot ਚਲਾਨ ਕਰਾ ਲਓ ਬੈਲਟ ਦਾ।
ਕਿੰਨੇ ਦਾ?
1000 ਰੁਪਏ ਦਾ। ਸੀਟ ਬੈਲਟ ਦਾ ਲਿਖ ਕੇ ਦੇਵਾਂਗੇ, ਰਸੀਦ ਦੇਣੀ ਤੁਹਾਨੂੰ ਅਸੀਂ।
ਚਲੋ ਕਰ ਦੋ ਕੋਈ ਗੱਲ।
ਲਓ 1000 ਰੁਪਇਆ ਦਿਓ।
ਉਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਤਸਵੀਰਾਂ ਦੇ ਵਿੱਚ ਕਿ ਹੁਣ ਡਾਕੂਮੈਂਟ ਜਿਹੜੇ ਨੇ ਜ਼ਰੂਰ ਦਿਖਾਏ ਜਾ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਜਿਹੜਾ ਹੈ ਚਲਾਨ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ, ਜਿੱਥੇ ਕਈ ਬੱਚਿਆਂ ਨੂੰ ਜੋ ਕਿ 18 ਸਾਲ ਦੀ ਉਮਰ ਤੋਂ ਘੱਟ ਨੇ, ਉਹਨਾਂ ਨੂੰ ਜੋ ਹੈ ਵਾਰਨਿੰਗ ਦੇ ਕੇ ਵੀ ਛੱਡਿਆ ਜਾ ਰਿਹਾ ਹੈ। ਲੇਕਿਨ ਕਿਤੇ ਨਾ ਕਿਤੇ ਹਾਈਟੈਕ ਜਿਹੜਾ ਸੀਗਾ ਉਹ ਨਾਕਾ ਜਿਹੜਾ ਸੀਗਾ ਅੰਮ੍ਰਿਤਸਰ ਦੇ ਏਅਰਪੋਰਟ ਤੇ ਜਿਹੜਾ ਸੀਗਾ ਲਗਾਇਆ ਜਾ ਰਿਹਾ ਸੀ, ਕਿਉਂਕਿ ਜਿਹੜਾ ਏਅਰਪੋਰਟ ਨੂੰ ਜਾਣ ਵਾਸਤੇ ਸਿਰਫ ਇਹੀ ਰਸਤਾ ਜਿਹੜਾ ਸੀਗਾ ਉਹ ਨਜ਼ਰ ਆ ਰਿਹਾ। ਲੇਕਿਨ ਭਾਰੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਜਿਹੜਾ ਸੀਗਾ, ਉਹ ਟ੍ਰੈਫਿਕ ਪੁਲਿਸ ਜਿਹੜੀ ਸੀਗੀ ਉਹ ਇੱਥੇ ਪਹੁੰਚੀ ਹੋਈ ਹੈ ਤੇ ਪਹੁੰਚਣ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਆਪਣੇ ਜਿਹੜੇ 14 18 ਸਾਲ ਤੋਂ ਘੱਟ ਦੇ ਬੱਚੇ ਨੇ, ਉਹਨਾਂ ਦੇ ਨੂੰ ਜਿਹੜਾ ਹੈ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ, ਮਾਪੇ ਨਾਲ ਗੱਲ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਜੱਜ ਸਾਹਿਬਾਨ ਜਿਹੜੇ ਨੇ ਉਹਨਾਂ ਵੱਲੋਂ ਵੀ ਇੱਥੇ ਪਹੁੰਚ ਕੇ ਜਿਹੜਾ ਪੁਲਿਸ ਅਧਿਕਾਰੀਆਂ ਦਾ ਹੌਸਲਾ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ ਤੇ ਕਿਹਾ ਜਾ ਰਿਹਾ ਸੀਗਾ ਕਿ ਜੇਕਰ ਉਹ ਹੌਸਲਾ ਅਫਜ਼ਾਈ ਜਿਹੜੀ ਆ ਉਹ ਕੀਤੀ ਜਾਏਗੀ ਤੇ ਇਸੇ ਤਰ੍ਹਾਂ ਜੋ ਸੀਨੀਅਰ ਲੀਡ ਜਿਹੜੇ ਨੇ ਅਧਿਕਾਰੀ ਪਹੁੰਚਦੇ ਨੇ ਜਾਂ ਜੱਜ ਪਹੁੰਚਦੇ ਨੇ ਤੇ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਦਾ ਜਿਹੜਾ ਹੈ ਜ਼ਰੂਰ ਮਨੋਬਲ ਜਿਹੜਾ ਹੈ ਉਹ ਜ਼ਰੂਰ ਵਧਦਾ ਹੈ। ਲੇਕਿਨ ਕਿਤੇ ਨਾ ਕਿਤੇ ਜੋ ਹਾਈਟੈਕ ਨਾਕਾ ਜਿਹੜਾ ਸੀਗਾ ਉਹ ਇੱਥੇ ਲਗਾਇਆ ਹੋਇਆ ਹੈ, ਜਿਸ ਨਾਲ ਬੱਚਿਆਂ ਨੂੰ ਜਿਹੜਾ ਹੈ, ਜੋ 18 ਸਾਲ ਦੀ ਉਮਰ ਤੋਂ ਘੱਟ ਬੱਚੇ ਨੇ, ਉਹਨਾਂ ਨੂੰ ਜ਼ਰੂਰ ਇੱਕ ਵਾਰਨਿੰਗ ਦੇ ਕੇ ਛੱਡਿਆ ਜਾ ਰਿਹਾ ਹੈ ਤਾਂ ਜੋ ਕਿ ਉਹ 1 ਤਰੀਕ ਤੋਂ ਬਾਅਦ ਆਪਣੇ ਜਿਹੜੇ ਨੇ ਪੂਰੇ ਡਾਕੂਮੈਂਟ ਲੈ ਕੇ ਜਿਹੜਾ ਹੈ ਉਹ ਜਾ ਸਕਣ ਅਤੇ ਜੇਕਰ ਘੱਟ ਨੇ ਤਾਂ ਉਹਨਾਂ ਦੇ ਮਾਪੇ ਦੇ ਖਿਲਾਫ ਜਿਹੜੀ ਹੈ ਜ਼ਰੂਰ ਕਾਰਵਾਈ ਪੁਲਿਸ ਵੱਲੋਂ ਜਿਹੜੀ ਹੈ ਉਹ ਕੀਤੀ ਜਾਵੇਗੀ ਅਤੇ ਮਾਪੇ ਦੇ ਨਾਲ ਪਹਿਲਾਂ ਗੱਲਬਾਤ ਕਰਕੇ ਹੀ ਜਿਹੜੀ ਹੈ ਇੱਕ ਵਾਰਨਿੰਗ ਦੇ ਕੇ ਜਿਹੜਾ ਜ਼ਰੂਰ ਛੱਡਿਆ ਜਾ ਰਿਹਾ। ਹੁਣ ਵੇਖਣਾ ਹੋਵੇਗਾ ਕਿ 1 ਤਰੀਕ ਤੋਂ ਬਾਅਦ ਜੋ ਨਵਾਂ ਕਾਨੂੰਨ ਪਾਸ ਹੋਏਗਾ, ਉਸ ਤੋਂ ਬਾਅਦ ਕਿਸ ਤਰ੍ਹਾਂ ਦੇ ਰਿਜ਼ਲਟ ਜਿਹੜੇ ਨੇ ਸਾਹਮਣੇ ਆਉਂਦੇ ਨੇ ਤੇ ਕੀ ਮਾਪੇ ਆਪਣੇ ਬੱਚਿਆਂ ਨੂੰ, ਜਿਹੜੇ 18 ਸਾਲ ਤੋਂ ਘੱਟ ਬੱਚੇ ਨੇ, ਉਹਨਾਂ ਨੂੰ ਮੋਟਰਸਾਈਕਲ ਦੇ ਕੇ ਜਿਹੜੀ ਹੈ ਉਹ ਬਾਹਰ ਭੇਜਦੇ ਨੇ ਜਾਂ ਕੋਈ ਵਹੀਕਲ ਦੇ ਕੇ ਬਾਹਰ ਭੇਜਦੇ ਹਨ ਕਿ ਨਹੀਂ ਭੇਜਦੇ ਹਨ, ਇਹ ਤਾਂ ਸਮਾਂ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਪੁਲਿਸ ਵੱਲੋਂ ਆਪਣਾ ਸ਼ਿਕੰਜਾ ਜ਼ਰੂਰ ਹੈ ਉਹ ਕੱਸਿਆ ਜਾ ਰਿਹਾ ਹੈ। ਕੈਮਰਾਮੈਨ ਵੰਸ਼ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।